ਦੋਸਤੋ, ਸਿਵਲ ਹਸਪਤਾਲ ਮੋਗਾ ਦੀ ਪਾਰਕਿੰਗ ਦੇ ਮੁੱਦੇ ਬਾਰੇ ਪਿਛਲੇ ਤਕਰੀਬਨ ਆਪਾਂ ਤਿੰਨ ਹਫ਼ਤਿਆਂ ਤੋਂ ਲਗਾਤਾਰ ਕਵਰੇਜ ਕਰ ਰਹੇ ਹਾਂ। ਸਿਵਲ ਹਸਪਤਾਲ ਮੋਗਾ ਦਾ ਪ੍ਰਸ਼ਾਸਨ ਅਤੇ ਜ਼ਿਲ੍ਹਾ ਮੋਗਾ ਦਾ ਸਮੁੱਚਾ ਪ੍ਰਸ਼ਾਸਨ ਇੰਨਾ ਕੁ ਅਸੰਵੇਦਨਸ਼ੀਲ ਹੈ ਕਿ ਕਿਸੇ ਨੇ ਵੀ ਇਸ ਐਡੇ ਗੰਭੀਰ ਮੁੱਦੇ ਦੀ ਕੋਈ ਦਾ ਨੋਟਿਸ ਨਹੀਂ ਲਿਆ। ਸੋ ਮੈਂ ਹੀ ਇਸ ਵਿਸ਼ੇ ਤੇ ਲੱਗਿਆ ਪਿਆ ਲੋਕਾਂ ਦੀ ਲੁੱਟ ਬੰਦ ਕਰਾਉਣ ਵਾਸਤੇ। ਤਕਰੀਬਨ ਤਿੰਨ ਹਫ਼ਤਿਆਂ ਤੋਂ ਇਹ ਲੜਾਈ ਜਾਰੀ ਹੈ ਤੇ ਜਿੰਨੀ ਦੇਰ ਮੈਂ ਇੱਥੇ ਆ ਕੇ ਖੜ ਜਾਂਦਾ, ਉਨੀ ਦੇਰ ਤਾਂ ਜਿਹੜੇ ਰੇਟ ਹੈ ਬਿਲਕੁਲ ਦਰੁਸਤ ਹੋ ਜਾਂਦੇ ਆ, ਪੈਸੇ ਆ ਜਿਹੜੇ ਉਹ ਨਿਯਮਾਂ ਮੁਤਾਬਕ ਲੈਣ ਲੱਗ ਪੈਂਦੇ ਆ। ਪਰ ਜਦੋਂ ਮੈਂ ਇੱਥੋਂ ਚਲਾ ਜਾਂਦਾ ਤਾਂ ਫੇਰ ਉਹੀ ਰੇਟ ਜਿਹੜਾ ਹੈਗਾ ਇਹਨਾਂ ਦਾ ਚੱਲਦਾ ਹੈ। ਮੋਟਰਸਾਈਕਲ ਦੇ ਵੀਹ ਰੁਪਏ। ਆਹ ਦੇਖੋ, ਇਹ ਪਾਰਕਿੰਗ ਕੰਪਾਊਂਡ ਹੈ। ਇੱਥੇ ਤੁਸੀਂ, ਮੈਂ ਤੁਹਾਨੂੰ ਜ਼ੂਮ ਕਰਕੇ ਦਿਖਾ ਦਿੰਦਾ ਕਿ ਇਹਨਾਂ ਨੂੰ ਮੈਂ ਵਾਰ-ਵਾਰ ਕਹਿ ਰਿਹਾ ਸੀਗਾ ਕਿ ਰੇਟ ਲਿਸਟ ਲਾਓ, ਰੇਟ ਲਿਸਟ ਲਾਓ, ਤੇ ਅਖੀਰ ਇਹਨਾਂ ਨੇ ਜਿਹੜੀ ਰੇਟ ਲਿਸਟ ਲਾਈ ਅਣਮੰਨੇ ਮਨ ਦੇ ਨਾਲ, ਇੱਕ ਛੋਟੀ ਜੀ ਫਲੈਕਸ ਹੈ ਜਿਹੜੀ ਉਹ ਲਾਈ ਹੈ ਔਰ ਬਿਲਕੁਲ ਨੁੱਕਰ ਤੇ ਜਾ ਕੇ ਵੀ ਕਿਸੇ ਨੂੰ ਦਿਖੇ ਵੀ ਨਾ। ਸੋ ਆਹ ਦੇਖੋ, ਫਲੈਕਸ ਲੱਗੀ ਹੈ ਜਿਹੜੀ, ਇਹ ਤੁਸੀਂ ਦੇਖੋ ਵੀ ਦੂਰੋਂ ਕਿਸੇ ਨੂੰ ਇਹਦੇ ਬਾਰੇ ਪਤਾ ਹੀ ਨਹੀਂ ਲੱਗ ਸਕਦਾ। ਜੇਕਰ ਦਸ ਫੁੱਟ ਨੇੜੇ ਆ ਕੇ ਦੇਖਦਾ ਕੋਈ ਤਾਂ ਫੇਰ ਪਤਾ ਲੱਗਦਾ ਵੀ ਇਹ ਜਿਹੜੀ ਰੇਟ ਲਿਸਟ ਦੀ ਫਲੈਕਸ ਲੱਗੀ ਹੋਈ ਆ। ਸੋ ਕਿੱਥੇ ਨੇ ਡੀਸੀ ਸਾਹਿਬ, ਕਿੱਥੇ ਨੇ ਸਿਵਲ ਸਰਜਨ, ਕਿੱਥੇ ਨੇ ਐਸਐਮਓ? ਮੈਂ ਆਮ ਲੋਕਾਂ ਨੂੰ ਜਿਹੜੀ ਅਪੀਲ ਕਰਨੀ ਚਾਹੁੰਦਾ ਉਹ ਇਹ ਕਿ ਇਹ ਤੁਹਾਡੀਆਂ ਜੇਬਾਂ ਤੇ ਡਾਕਾ ਪੈ ਰਿਹਾ। ਸੋ ਜੇਕਰ ਤੁਸੀਂ ਇਸ ਡਾਕੇ ਤੋਂ ਬਚਣਾ ਚਾਹੁੰਦੇ ਹੋ ਤਾਂ ਤੁਹਾਨੂੰ ਖੁਦ ਇਹਦੇ ਬਾਰੇ ਆਵਾਜ਼ ਬੁਲੰਦ ਕਰਨੀ ਪਊਗੀ, ਖੁਦ ਅੱਗੇ ਆਉਣਾ ਪਊਗਾ। ਸੋ ਰੇਟ ਲਿਸਟ ਹੈ ਜਿਹੜੀ ਲੱਗ ਚੁੱਕੀ ਹੈ, ਚਾਹੇ ਛੋਟੀ ਜੀ ਹੈ ਤੇ ਚਾਹੇ ਇੱਕ ਨੁੱਕਰ ਦੇ ਵਿੱਚ ਹੀ ਲੱਗੀ ਹੈ। ਸੋ ਇਹ ਰੇਟ ਲਿਸਟ ਹੈ ਜਿਹੜੀ ਤੁਹਾਡੇ ਕੋਲ ਸਫੀਸ਼ੀਐਂਟ ਸਬੂਤ ਬਣ ਗਿਆ ਕਿ ਇੱਥੋਂ ਦੇ ਪਾਰਕਿੰਗ ਦੇ ਕੀ ਰੇਟ ਹੈ। ਸੋ ਜੇਕਰ ਤੁਸੀਂ ਇੱਥੇ ਸਕੂਟਰ ਮੋਟਰਸਾਈਕਲ ਖੜਾ ਕਰਦੇ ਹੋ ਤੇ ਤੁਹਾਡੇ ਤੋਂ ਇਸ ਤੋਂ ਵੱਧ ਪੈਸੇ ਲਏ ਜਾਂਦੇ ਆ, ਸਕੂਟਰ ਦੇ ਦਸ ਰੁਪਏ ਤੋਂ ਵੱਧ ਪੈਸੇ ਲਏ ਜਾਂਦੇ ਆ ਤੇ ਕਾਰ ਦੇ ਜਿਹੜਾ ਹੈਗਾ ਉਹ ਚੌਵੀ ਘੰਟੇ, ਇਹ ਚੌਵੀ ਘੰਟੇ ਦੇ ਆ, ਨਾਲੇ ਮਲਟੀਪਲ ਐਂਟਰੀ, ਜਾਣੀ ਕਿ ਤੁਸੀਂ ਵਾਰ-ਵਾਰ ਆ ਜਾ ਸਕਦੇ ਹੋ ਉਹਨਾਂ ਪੈਸਿਆਂ 'ਚ ਹੀ। ਜਿਹੜਾ ਸਕੂਟਰ ਬਾਈਕ ਦੇ ਚੌਵੀ ਘੰਟੇ ਦੇ ਦਸ ਰੁਪਏ ਆ ਔਰ ਸਾਈਕਲ ਦਾ ਕੋਈ ਪੈਸਾ ਨਹੀਂ। ਕਾਰ ਜੀਪ ਦੇ ਜਿਹੜੇ ਤੀਹ ਤੇ ਵੀਹ ਰੁਪਏ ਆ। ਵੀਹ ਤੋਂ ਭਾਵ ਕੀ ਹੈ? S D H, C H C. S D H ਦਾ ਦਾ ਮਤਲਬ ਹੁੰਦਾ ਸਬ ਡਿਵੀਜ਼ਨਲ ਹਸਪੀਟਲ ਜਾਂ ਸੀਐਚਸੀ ਜਾਂ ਪੀਐਸ। ਡੀਐਚ ਦਾ ਮਤਲਬ ਹੁੰਦਾ ਡਿਸਟ੍ਰਿਕਟ ਹਸਪੀਟਲ। ਸੋ ਇਹ ਡਿਸਟ੍ਰਿਕਟ ਹਸਪੀਟਲ ਹੈ, ਇਸ ਕਰਕੇ ਪਹਿਲੀ ਲਾਈਨ ਵਾਲੇ ਰੇਟ ਆ ਜਿਹੜੇ ਉਹ ਇੱਥੇ ਲਾਗੂ ਹੁੰਦੇ ਆ। ਸੋ ਕਾਰ ਜੀਪ ਤੀਹ ਰੁਪਏ ਤੇ ਸਕੂਟਰ ਬਾਈਕ ਦਸ ਰੁਪਏ ਚੌਵੀ ਘੰਟੇ ਵਾਸਤੇ।
ਠੀਕ ਹੈ ਜੀ। ਸੋ ਇਹ ਜਿਹੜੇ ਰੇਟ ਨੇ, ਜੇਕਰ ਕੋਈ ਵੀ ਖੁਸ਼ੀ ਹੋਊਗੀ, ਜੇਕਰ ਕੋਈ ਕਿਸੇ ਤੋਂ ਵੱਧ ਪੈਸੇ ਵਸੂਲ ਕੀਤੇ ਜਾਂਦੇ ਆ ਤੇ ਉਹ ਬੰਦਾ ਆਪਣੇ ਪੈਸੇ ਵਸੂਲ ਵਾਪਸ ਕਰਵਾ ਕੇ ਮੈਨੂੰ ਸੂਚਿਤ ਕਰੇ ਜਾਂ ਉਹਦੀ ਵੀਡੀਓ ਬਣਾ ਕੇ ਸੋਸ਼ਲ ਮੀਡੀਆ ਤੇ ਪਾਵੇ, ਤਾਂ ਕਿ ਹੋਰ ਵੀ ਲੋਕ ਆ ਜਿਹੜੇ ਇਸ ਗੱਲ ਨੂੰ ਲੈ ਕੇ ਅਵੇਅਰ ਹੋਣ ਤੇ ਇਸ ਲੁੱਟ ਦੇ ਖਿਲਾਫ ਆਵਾਜ਼ ਬੁਲੰਦ ਕਰਨ। ਜੇਕਰ ਬੱਸ ਸਟੈਂਡ ਦੇ ਪਾਰਕਿੰਗ ਦੀ ਗੱਲ ਕਰੀਏ ਤਾਂ ਉੱਥੇ ਵੀ ਜਿਹੜੇ ਰੇਟ ਲਿਸਟ ਡਿਸਪਲੇ ਹੋ ਚੁੱਕੇ ਹੈ। ਭਾਵੇਂ ਕਿ ਉਹਨਾਂ ਨੇ ਬਹੁਤ ਕੋਸ਼ਿਸ਼ ਕੀਤੀ ਕਿ ਵਾਰ-ਵਾਰ ਉਹ ਜਿਹੜੀ ਰੇਟ ਲਿਸਟ ਨੂੰ ਉੱਪਰ ਚੱਕ ਦਿੰਦੇ ਸੀ, ਪਰ ਮੈਂ ਘੱਟੋ ਘੱਟ ਚਾਰ ਵਾਰ ਜਿਹੜੀ ਉਹ ਰੇਟ ਲਿਸਟ ਜਾ ਕੇ ਥੱਲੇ ਕਰਵਾਈ ਹੈ ਅਤੇ ਹੁਣ ਉੱਥੇ ਪਰਮਾਨੈਂਟ ਡਿਸਪਲੇ ਹੋ ਚੁੱਕੀ ਹੈ। ਸੋ ਇੱਥੇ ਜਿਹੜਾ ਮੈਨੂੰ ਸਭ ਤੋਂ ਜ਼ਿਆਦਾ ਦੁੱਖ ਹੋਇਆ ਕਿ ਆਮ ਲੋਕ ਤਾਂ ਜਿਹੜੇ ਲੜ ਰਹੇ ਆ, ਉਹ ਠੇਕੇਦਾਰ ਦੇ ਨਾਲ ਜਿਹੜਾ ਬਹਿਸ ਵੀ ਕਰ ਰਹੇ ਆ, ਆਪਣੇ ਪੈਸੇ ਵੀ ਵਾਪਸ ਕਰਵਾ ਰਹੇ ਆ, ਪਰ ਕੋਈ ਵੀ ਆਮ ਲੋਕਾਂ ਦੇ ਹਿੱਤਾਂ ਦੀ ਜਾਂ ਆਮ ਲੋਕਾਂ ਦੀ ਲੁੱਟ ਦੀ ਗੱਲ ਕਰਨ ਵਾਲੀ ਜਥੇਬੰਦੀ ਜਾਂ ਲੋਕਾਂ ਨੂੰ ਲੁੱਟ ਦੇ ਨਾਂ 'ਤੇ ਲਾਮਬੰਦ ਕਰਨ ਵਾਲੀਆਂ ਜਥੇਬੰਦੀਆਂ, ਕੋਈ ਵੀ ਜਥੇਬੰਦੀ ਇਸ ਵਿਸ਼ੇ 'ਤੇ ਨਹੀਂ ਬੋਲੀ ਅਤੇ ਨਾ ਹੀ ਕਿਸੇ ਨੇ ਜਿਹੜਾ ਡੀ ਸੀ ਜਾਂ ਹੋਰ ਕਿਸੇ ਉੱਚ ਅਧਿਕਾਰੀ ਤੋਂ ਇਹਨਾਂ ਦੇ ਖਿਲਾਫ ਕਾਰਵਾਈ ਕਰਨ ਦੀ ਮੰਗ ਕੀਤੀ ਹੈ। ਸੋ ਇੱਕ ਬਹੁਤ ਹੀ ਜਿਹੜੀ ਦੁਖਦਾਈ ਗੱਲ ਹੈਗੀ ਹੈ। ਸੋ ਜਿੱਥੋਂ ਤੱਕ ਮੇਰੀ ਜ਼ਿੰਮੇਵਾਰੀ ਦਾ ਸਵਾਲ ਹੈ, ਮੇਰੀ ਜ਼ਿੰਮੇਵਾਰੀ ਲਗਭਗ ਇੱਥੇ ਖਤਮ ਹੋ ਜਾਂਦੀ ਹੈ, ਕਿਉਂਕਿ ਮੈਂ ਇੱਕ ਪੱਤਰਕਾਰ ਹੋਣ ਦੇ ਨਾਤੇ ਇਹ ਮੁੱਦਾ ਜਿਹੜਾ ਹੈਗਾ ਲੋਕਾਂ ਦੇ ਧਿਆਨ ਦੇ ਵਿੱਚ ਲਿਆਉਣਾ ਚਾਹੁੰਦਾ ਸੀ ਔਰ ਲਿਆਇਆ ਵੀ ਸਫਲਤਾਪੂਰਵਕ। ਬਹੁਤ ਸਾਰੇ ਲੋਕਾਂ ਦੇ ਪੈਸੇ ਵੀ ਵਾਪਸ ਕਰਵਾਏ ਔਰ ਰੇਟ ਲਿਸਟ ਲਵਾਉਣ ਦੇ ਵਿੱਚ ਵੀ ਆਪਾਂ ਕਾਮਯਾਬ ਰਹੇ ਹਾਂ, ਚਾਹੇ ਛੋਟੀ ਹੈ, ਪਰ ਇਹ ਇੱਕ ਆਪਣੀ ਵੱਡੀ ਕਾਮਯਾਬੀ ਕਹਿ ਸਕਦੇ ਹਾਂ ਕਿ ਰੇਟ ਲਿਸਟ ਲੱਗ ਚੁੱਕੀ ਹੈ। ਸੋ ਹੁਣ ਇਹਦੇ ਤੇ ਪਹਿਰਾ ਦੇਣਾ ਤੁਹਾਡਾ ਫਰਜ਼ ਹੈ, ਤੁਹਾਡੀ ਜ਼ਿੰਮੇਵਾਰੀ ਬਣਦੀ ਹੈ। ਜੇਕਰ ਤੁਸੀਂ ਇਸ ਰੇਟ ਲਿਸਟ ਦੇ ਮੁਤਾਬਕ ਪੈਸੇ ਦਿੰਦੇ ਆ ਤਾਂ ਮੈਨੂੰ ਇਹ ਮਹਿਸੂਸ ਹੋਊਗਾ ਕਿ ਮੇਰੀ ਮਿਹਨਤ ਹੈ ਜਿਹੜੀ ਉਹ ਕਾਮਯਾਬ ਹੋਈ। ਬਹੁਤ ਬਹੁਤ ਧੰਨਵਾਦ।